ਰੰਗਲੇ ਪੰਜਾਬ ਦੇ ਉਤੋਂ,ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ। ਰੰਗਲੇ ਪੰਜਾਬ ਦੇ ਉਤੋਂ,ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ। ਗਾੜ੍ਹੀ ਛਾਂ ਪਿੱਪਲਾਂ ਦੀ ਜਿੱਥੇ ਕੁੜੀਆਂ ਖੇਡਦੀਆਂ ਛਾਵੇਂ, ਬੁੱਲੀਆਂ ਦੇ ਗੀਤ ਨੱਚਦੇ ਜਿੱਥੇ ਅੱਖੀਆਂ 'ਚ ਪਿਆਰ ਪਰਛਾਵੇਂ। ਗੱਭਰੂ ਫੌਲਾਦੀ ਵਸਦੇ, ਗੱਭਰੂ ਫੌਲਾਦੀ ਵਸਦੇ ਜਿੱਥੇ ਅਣਖੀ ਵਸਣ ਮੁਟਿਆਰਾਂ। ਰੰਗਲੇ ਪੰਜਾਬ ਦੇ ਉਤੋਂ,ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ। ਹੋ ਕਣਕਾਂ ਹੁਲਾਰੇ ਲੈਂਦੀਆਂ ਜਿੱਥੇ ਕੋਠੇ ਕੋਠੇ ਜਿੱਡੇ ਹੁੰਦੇ ਗੰਨੇ, ਖਿੜੀਆਂ ਕਪਾਵਾਂ ਵੇਖ ਕੇ ਜੱਟ ਖੁਸ਼ੀ ਵਿੱਚ ਫਿਰੇ ਬੰਨੇ ਬੰਨੇ। ਸੋਨਾ ਪਈ ਉਗਾਵੇ ਧਰਤੀ, ਬਈ ਸੋਨਾ ਪਈ ਉਗਾਵੇ ਧਰਤੀ ਜਿੱਥੇ ਚਾਂਦੀ ਦੀਆਂ ਵਹਿੰਦੀਆਂ ਨੇ ਧਾਰਾਂ। ਰੰਗਲੇ ਪੰਜਾਬ ਦੇ ਉਤੋਂ,ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ। ਹੋ ਗਿੱਧਾ ਜਦੋਂ ਪਾਉਣ ਨੱਡੀਆਂ ਵਿੱਚ ਬਿਸਨੀ ਬੋਲੀਆਂ ਪਾਵੇ, ਅੰਬਰਾਂ ਤੋਂ ਖੋਲ ਬਾਰੀਆਂ ਝਾਤੀ ਮਾਰਦਾ ਇੰਦਰ ਲਲਚਾਵੇ। ਹੋ ਕਲੀਆਂ ਤੇ ਰੂਪ ਡਲ ਕੇ, ਬਈ ਕਲੀਆਂ ਤੇ ਰੂਪ ਡਲ ਕੇ ਜਦ ਬਾਗਾਂ ਵਿੱਚ ਆਉਂਦੀਆਂ ਬਹਾਰਾਂ। ਰੰਗਲੇ ਪੰਜਾਬ ਦੇ ਉਤੋਂ,ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ।
ਹੋ ਢੋਲਾ ਬਾਹਰ ਹਲ ਵਾਹੁੰਦਾ, ਪੱਤਾ ਲੈ ਕੇ ਆਵਦੀ ਗੋਰੀ। ਗੰਦਲਾਂ ਵੀ ਚੱਕ ਅੱਡੀਆਂ ਪਈਆਂ, ਰੂਪ ਨੂੰ ਵੇਖਦੀਆਂ ਚੋਰੀ। ਨੱਡੀ ਹੋ ਨੱਡੀ ਜਦੋਂ ਸਾਗ ਤੋੜਦੀ, ਨੱਡੀ ਜਦੋਂ ਸਾਗ ਤੋੜਦੀ, ਲੱਕ ਖਾਂਦਾ ਫਿਰੇ ਲਚਕਾਰਾਂ। ਰੰਗਲੇ ਪੰਜਾਬ ਦੇ ਉਤੋਂ ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ। ਹੋ ਆਟੇ ਵਿੱਚ ਰੂਪ ਘੁਲਦਾ ਜਦੋਂ ਗੁੰਨਦੀ ਤੇ ਨਾਲੇ ਨਾਜੋ ਗਾਉਂਦੀ। ਰੋਟੀਆਂ ਨੂੰ ਰੰਗ ਚੜ੍ਹ ਜਾਏ ਜਦੋਂ ਮਹਿੰਦੀ ਰੰਗੇ ਹੱਥ ਹੈ ਛੁਹਾਂਦੀ। ਬਈ ਦਿਲਬਰ ਨੂੰ ਗੀਤ ਭੁੱਲ ਜੇ, ਦਿਲਬਰ ਨੂੰ ਗੀਤ ਭੁੱਲ ਜੇ ਜਦੋਂ ਪੈਂਦੀ ਏ ਪੰਜੇਬ ਛਣਕਾਰਾਂ। ਰੰਗਲੇ ਪੰਜਾਬ ਦੇ ਉਤੋਂ ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ। ਰੰਗਲੇ ਪੰਜਾਬ ਦੇ ਉਤੋਂ ਨੀ ਮੈਂ ਲੱਖ ਸੁਰਗਾਂ ਨੂੰ ਵਾਰਾਂ।